ਅਮ੍ਰਿਤਪਾਲ ਸਿੰਘ ਮਹਿਰੋਂ ਤੱਕ ਗੱਲ ਪਹੁੰਚਦੀ ਆ, ਤਾਂ ਮੇਰੀ ਰਿਕੁਐਸਟ ਹੈ ਉਹਨਾਂ ਨੂੰ ਵੀ ਕੋਈ ਨਾ ਕੋਈ ਸਾਨੂੰ ਇਨਸਾਫ ਦਿਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮ੍ਰਿਤਪਾਲ ਸਿੰਘ ਮਹਿਰੋਂ, ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ ਵੀ ਠੀਕ ਠਾਕ ਆ। ਤੇ ਮੈਨੂੰ ਸੁਨੇਹਾ ਪਹੁੰਚਦਾ ਹੋਇਆ ਇੱਕ ਬੱਚੀ ਦਾ, ਵੀਡੀਓ ਦੇਖੀ YouTube ਤੇ, ਸਿੰਘ ਨੇ ਦਿਖਾਈ ਕਿਸੇ ਨੇ, ਤੇ ਬਹੁਤ ਮਾੜੀ ਗੱਲ ਆ, ਪੰਜਾਬ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਚਲੋ ਅਸੀਂ ਵੀ ਚਾਹੇ ਇੱਦਾਂ ਦੀ ਇੱਕ ਲੜਾਈ ਲੜੀ ਸੀ, ਲੜਦੇ ਸੀਗੇ, ਤੇ ਚਲੋ ਉਸੇ ਦਾ ਹੀ ਭੁਗਤ ਰਹੇ ਹਾਂ। ਤੇ ਉਸ ਬੱਚੀ ਦਾ ਸੁਨੇਹਾ ਸਾਡੇ ਤੱਕ ਪਹੁੰਚ ਗਿਆ, ਤੇ ਕੋਈ ਨਾ, ਅਸੀਂ ਦੇਖਦੇ ਹਾਂ, ਸਾਰੇ ਪੱਖ ਵੇਖਾਂਗੇ, ਤੇ ਹੋ ਸਕਦਾ ਮੁੰਡਾ ਵੀ ਕੋਈ ਬਿਆਨ ਦੇਊਗਾ। ਪਰ ਜੇ ਬੱਚੀ ਨੇ ਬਿਨਾਂ ਫੇਸ ਕਵਰ ਕੀਤੇ ਇੰਨਾ ਕੁਛ ਮੰਨ ਵੀ ਲਿਆ ਤੇ ਦੱਸਿਆ ਵੀ ਉਹ ਵੀਡੀਓ ਜੋ ਹੈ ਨੇ, ਮੈਂ ਤਾਂ ਵੀਡੀਓ ਦੇਖਿਆ ਨਹੀਂ ਹੈ, ਚਲੋ ਹੋਣਗੀਆਂ ਕੁਛ ਤਾਂ ਵੀ ਇਸ ਮੁੰਡੇ ਨਾਲ ਹੀ ਆ, ਤੇ ਇਸ ਮੁੰਡੇ ਦਾ ਜੋ ਡਾਟਾ ਅਸੀਂ ਚੈੱਕ ਕਰਵਾ ਲਿਆ। ਤੇ ਬਹੁਤ ਮਾੜੀ ਗੱਲ ਆ, ਪੁਲਿਸ ਨੂੰ ਐਕਸ਼ਨ ਕਰਨਾ ਚਾਹੀਦਾ। ਪੁਲਿਸ ਪਹਿਲੋਂ ਵੀ ਸਾਰਿਆਂ ਤੇ ਐਕਸ਼ਨ ਕਰਦੀ ਆ, ਤੇ ਉਹ ਤਾਂ ਪੁਲਿਸ ਦਾ ਹੱਕ ਹੁੰਦਾ ਵਾ ਪਰਚਾ ਦਰਜ ਕਰਨਾ। ਕੌਣ ਬੇਕਸੂਰ ਆ, ਕਸੂਰਵਾਰ ਆ, ਉਹ ਕੋਰਟ ਦਾ ਗਾਂਹ ਫਰਜ਼ ਬਣ ਜਾਂਦਾ। ਜਲੰਧਰ ਦੀ ਪੁਲਿਸ ਤੇ ਜੋ ਪੰਜਾਬ ਸਰਕਾਰ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਅਸੀਂ ਵੀ ਜੋ ਇਹ ਘਟਨਾ ਵਾਪਰੀ ਆ, ਮਸਲਾ ਚੱਲ ਰਿਹਾ ਵਾ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਇੱਕ ਧੀ ਧਿਆਣੀ ਦੀ ਇੱਜ਼ਤ ਦਾ ਮਸਲਾ ਵਾ, ਪਰਿਵਾਰ ਦਾ ਮਸਲਾ ਵਾ, ਤੇ ਜਲੰਧਰ ਦੀ ਪੁਲਿਸ ਨੂੰ ਇਹ ਇੱਕ ਦੋ ਦਿਨਾਂ ਦੇ ਵਿੱਚ ਪਰਚਾ ਦਰਜ ਕਰਨਾ ਚਾਹੀਦਾ, ਜਿੱਦਾਂ ਸਾਰਿਆਂ ਤੇ ਹੁੰਦੇ ਆ। ਪਰਚਾ ਦਰਜ ਇਹੀ ਆ ਵੀ ਵਿਆਹ ਦਾ ਝਾਂਸਾ ਦੇ ਕੇ ਕੁੜੀ ਦੇ ਨਾਲ ਨਜਾਇਜ਼ ਸੰਬੰਧ ਬਣੇ ਆ, ਚਾਹੇ ਕੁੜੀ ਕਿਵੇਂ ਵੀ ਆ, ਅਸੀਂ ਨਹੀਂ ਕਹਿੰਦੇ ਕੁੜੀ ਸਹੀ ਆ ਜਾਂ ਕੁੜੀ ਗਲਤ ਆ, ਪਰ ਅਸੀਂ ਇਸ ਕੇਸ ਨੂੰ ਦੇਖਾਂਗੇ ਕਿਉਂਕਿ ਕੁੜੀ ਦੇ ਅਸੀਂ ਨਿੱਜੀ ਜੀਵਨ ਤੋਂ ਜਾਣੂ ਨਹੀਂ ਹੈਗੇ। ਤੇ ਉਹਨੇ ਮੰਨਿਆ ਵੀ ਉਹ ਵੀਡੀਓ ਸੱਚੀਆਂ ਨੇ ਤੇ ਉਹ ਉਸ ਮੁੰਡੇ ਨਾਲ ਹੀ ਨੇ। ਮੁੰਡੇ ਦਾ ਡਾਟਾ, ਮੁੰਡੇ ਦੀਆਂ ਫੋਨ ਆਈਡੀਆਂ ਸਭ ਕੁਝ ਟਰੇਸ ਕਰ ਸਕਦੇ ਆ ਪੁਲਿਸ ਕੋਲ ਸਭ ਕੁਝ ਹੈ। ਤੇ ਇੱਕ ਜੋ inder ਆ ਮੁੰਡਾ, ਉਹਨਾਂ ਨੇ ਇਸ ਚੀਜ਼ ਨੂੰ ਵਾਇਰਲ ਕੀਤਾ ਤੇ ਇਹਨਾਂ ਤੇ ਅਹ, ਗੋਲੀਆਂ ਉਹ ਕਹਿੰਦੇ ਪਾਈਆਂ ਗਈਆਂ ਨੀਂਦ ਵਾਲੀਆਂ, ਜੋ ਮੁੰਡਿਆਂ ਨੇ ਚੈਟ ਦੇ ਵਿੱਚ ਮੰਨਿਆ, ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਵਿਆਹ ਦਾ ਝਾਂਸਾ ਦੇ ਕੇ ਕੁੜੀ ਨਾਲ ਨਜਾਇਜ਼ ਸੰਬੰਧ ਬਣਾਉਣ ਸੰਬੰਧੀ, ਫਿਰ ਨਜਾਇਜ਼ ਸੰਬੰਧ ਬਣਾ ਕੇ ਜਦੋਂ ਕੁੜੀ ਨੇ ਇਸ ਚੀਜ਼ ਤੋਂ ਰੋਕਿਆ, ਘਰੇ ਆ ਕੇ ਹਮਲਾ ਕਰਨ ਸੰਬੰਧੀ, ਤੇ ਫਿਰ ਹਮਲਾ ਕਰਨ ਤੋਂ ਬਾਅਦ ਧਮਕੀ ਦਿੱਤੀ ਗਈ ਹੈ ਤੇ ਕੁੜੀ ਨੂੰ ਚੈਟ 'ਚ ਭੇਜੀਆਂ ਗਈਆਂ ਵੀਡੀਓ ਨੂੰ ਲੀਕ ਕਰਨ ਸੰਬੰਧੀ, ਜੋ ਇਹ ਧਾਰਾਵਾਂ ਬਣਦੀਆਂ ਨੇ ਉਹ ਧਾਰਾਵਾਂ ਲਾ ਕੇ ਮੁੰਡੇ ਦੇ ਉੱਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਅਸੀਂ ਨਹੀਂ ਚਾਹੁੰਦੇ ਪੰਜਾਬ ਦੀਆਂ ਧੀਆਂ ਭੈਣਾਂ ਜਾਂ ਕੋਈ ਹੋਰ ਵੀ ਆ ਵੀ ਉਹ ਮੁੜ ਕੇ ਪ੍ਰਸ਼ਾਸਨ ਤੇ ਯਕੀਨ ਨਾ ਕਰਨ, ਸਰਕਾਰਾਂ ਤੇ ਯਕੀਨ ਨਾ ਕਰਨ।
ਫਿਰ ਸਾਡੇ ਤੇ ਜਦੋਂ ਸਾਡਾ ਨਾਂ ਆਉਂਦਾ ਵਿੱਚ, ਫਿਰ ਅਸੀਂ ਤਾਂ ਕੁਛ ਨਾ ਕੁਛ ਵੇਖਾਂਗੇ, ਕਰਾਂਗੇ। ਫਿਰ ਅਸੀਂ ਤਾਂ ਤਿੰਨ ਸੌ ਦੋ 'ਚ ਹੀ ਪਵਾਂਗੇ ਹੁਣ, ਫਿਰ ਅਸੀਂ ਤਾਂ ਮਰੇ ਵੇ ਆ, ਖਤਮ ਹੋਏ ਵੇ ਆ। ਤੇ ਕੋਈ ਨਾ, ਜੇ ਤੁਸੀਂ ਸਾਨੂੰ ਇਸੇ ਦਲਦਲ 'ਚ ਧੱਕਣਾ ਚਾਹੁੰਦੇ ਆ ਤੇ ਅਸੀਂ ਇਸ ਬੱਚੀ ਨੂੰ ਇਨਸਾਫ ਜ਼ਰੂਰ ਦਵਾਵਾਂਗੇ। ਐਦੂੰ ਪਹਿਲਾਂ ਸਾਡੇ ਵਾਲਾ ਇਨਸਾਫ ਵਾਲਾ ਝੰਡਾ ਚੱਕਿਆ ਜਾਵੇ ਤੇ ਗੌਰਮੈਂਟ ਤੇ ਪੁਲਿਸ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਮੁੰਡੇ ਨੂੰ ਜਿਹੜਾ ਪ੍ਰਭ ਹੈਗਾ ਵਾ ਉਹ ਕੈਨੇਡੀਅਨ ਫਾਰਮ ਵਾਲਾ, ਉਹਨੂੰ ਫੜ ਕੇ ਤੇ ਇਹਨਾਂ ਦਾ ਆਹਮੋ ਸਾਹਮਣਾ ਕਰਾਇਆ ਜਾਵੇ। ਤੇ ਜੇ ਮੁੰਡਾ ਗਲਤ ਪਾਇਆ ਜਾਂਦਾ ਵਾ, ਮੈਡੀਕਲ ਕਰਾਇਆ ਜਾਵੇ ਕੁੜੀ ਦਾ ਵੀ ਤੇ ਮੁੰਡੇ ਦਾ ਵੀ। ਜਿਸ ਦਿਨ ਕੁੜੀ ਦੇ ਘਰੇ ਇੱਟਾਂ ਰੋੜੇ ਚੱਲੇ ਆ, ਮੁੰਡੇ ਦੀ ਗੱਡੀ ਆਈ ਆ, ਉਸ ਦਿਨ ਦੀਆਂ ਲੋਕੇਸ਼ਨਾਂ ਕਢਾਈਆਂ ਜਾਣ, ਮੁੰਡੇ ਦੀ ਲੋਕੇਸ਼ਨ ਉੱਥੋਂ ਦੀ ਹੋਈ ਆ, ਉਸ ਗੱਡੀ ਦੇ ਰਾਹ ਦੇ ਸੀਸੀਟੀਵੀ ਕੈਮਰੇ ਚੈੱਕ ਕਰਾਈ ਜਾਣ, ਫੋਰਚੂਨਰ ਉਹੀ ਆਈ ਸੀਗੀ। ਤੇ ਪੁਲਿਸ ਨੂੰ, ਪੁਲਿਸ ਤੋਂ ਕੀ ਲੁਕਿਆ, ਪੁਲਿਸ ਨੂੰ ਸਾਰਾ ਕੁਛ ਹੀ ਪਤਾ ਹੁੰਦਾ। ਤੇ ਜੋ ਹੈਗੀ ਆ ਬਣਦੀ ਕਾਰਵਾਈ ਕੀਤੀ ਜਾਵੇ, ਇੱਕ ਬੱਚੀ ਨੂੰ, ਇੱਕ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਐਵੇਂ ਕਿ ਹੋਰ ਗੱਲਬਾਤ ਨਾ ਤਾਂ ਮੈਂ ਕਿਸੇ ਤੋਂ ਮੰਗੇ, ਨਾ ਮੈਨੂੰ ਕਿਸੇ ਨੇ ਕੁਝ ਦਿੱਤਾ, ਨਾ ਮੈਂ ਕਿਸੇ ਤੋਂ ਕੁਝ ਲਿਆ ਨਾ ਲੈਣਾ। ਮੈਂ ਠੀਕ ਆ, ਜਿਵੇਂ ਵੀ ਆ ਮਹਾਰਾਜ ਦੇ ਭਾਣੇ ਦੇ ਵਿੱਚ ਆ। ਤੇ ਕੋਈ ਨਾ, ਅਸੀਂ ਵੇਖਦੇ ਹਾਂ, ਜੋ ਕੀਤਾ ਉਹ ਭੁਗਤਾਂਗੇ। ਮੈਂ ਵਾਪਸ ਆਊਂਗਾ, ਜ਼ਰੂਰ ਆਊਂਗਾ। ਤੇ ਸਭ ਚੜ੍ਹਦੀ ਕਲਾ ਦੇ ਵਿੱਚ ਰਹੋ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।